ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਨੂੰ ਲੋਕਾਂ ਨੂੰ ਤੁਹਾਡਾ ਪਛੋਕੜ ਦੱਸਣਾ ਚਾਹੁੰਦਾ ਏ ਧਰਤੀ ਹੈ ਵੀਰਾਂ ਦੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਏ ਏ ਧਰਤੀ ਹੈ ਅਕਾਲੀ ਫੁੱਲਾ ਸਿੰਘ ਦੇ ਜਿੰਨੇ ਫਰਗਾਨistan ਫਤਿਹ ਕੀਤਾ ਇਹ ਧਰਤੀ ਹੈ ਜਿੱਥੇ ਅਮਰ ਛਾਬਦਾਲੀ ਜਿੰਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਉਸ ਤੋਂ ਬਾਅਦ ਤੁਹਾਡੇ ਪੁਰਖਿਆਂ ਨੇ ਪਹਿਲੀ ਲੜਾਈ ਕੁੱਪ ਦੇ ਵਿੱਚ ਕੀਤੀ ਦੂਜੀ ਲੜਾਈ ਅਗਲੇ ਪਿੰਡ ਕੀਤੀ ਤੇ ਫਿਰ ਖੀਲੀ ਪਿੰਡ ਗਰਾਂ ਦੇ ਵਿੱਚ ਅਫਗਾਨੀਆਂ ਦਾ ਤੇਮਛਾ ਅਬਦਲੀ ਦਾ ਬਿਸਤਰਾ ਬੰਦ ਕਰਤਾ ਤੋ ਤੁਸੀਂ ਕੋਈ ਐਸੇ ਵੈਸੇ ਨਹੀਂ ਹੋ ਕਿ ਤੁਹਾਨੂੰ ਕੋਈ ਇਤਿਹਾਸਕ ਤੌਰ ਤੇ ਕਹੇ ਕਿ ਇਹ ਲੋਕ ਇਹਨਾਂ ਨੇ ਸਿੱਖਾਂ ਦੀ ਲੜਾਈ ਸਿੱਖਾਂ ਦੀ ਆਜ਼ਾਦੀ ਦੇ ਵਿੱਚ हिस्सा ਨਹੀਂ ਲਿਆ ਸੋ ਮੈਂ ਜੋ ਸਰਕਾਰ ਨੇ ਭਾਨੇ ਸਿੱਧੂ ਨਾਲ ਕੀਤਾ ਹੈ ਬੜੀ ਜ਼ੁਲਾਦਤ ਹੈ ਕਿਉਂ ਕਰਕੇ ਇਹੋ ਜਿਹਾ ਸੱਚਾ ਸੁੱਚਾ ਲੀਡਰ ਜਿਹੜਾ ਸਰਕਾਰ ਦੇ ਪੋਲ ਖੋਲ ਰਿਹਾ ਸੀ ਉਸ ਦੇ ਉੱਤੇ ਝੂਠੇ ਮਕਦਮੇ ਪਾ ਕੇ ਕਿ ਭਾਨਾ ਚੈਨ ਚੈਨਾਂ ਨੂੰ ਖਿੱਚੂਗਾ ਟਿੱਡੀ ਮਾਰੀ ਗੱਲ ਐ ਛੋਟੀਆਂ ਛੋਟੀਆਂ ਗਿਨਾਂ ਕਰਕੇ ਉਸ ਉੱਤੇ ਕੇਸ ਕਰਦੇ ਆਮ ਪਾਰਟੀ ਨੂੰ ਇਹ ਦੇਖ ਲੈਣਾ ਚਾਹੀਦਾ ਹੈ ਕਿ ਤੁਸੀਂ ਕਿੱਥੇ ਫਿਰਦੇ ਹੋ ਕਿਵੇਂ ਤੁਸੀਂ ਜਿਹੜੇ ਨੌਜਵਾਨ ਉੱਠਦੇ ਆ ਉਹਨਾਂ ਦੇ ਨਾਲ ਵਿਹਾਰ ਕਰਦੇ ਹੋ ਇਨਾ ਅਮਰਤਪਾਲ ਸਿੰਘ ਨਸ਼ੇ ਛਡਾਉਂਦਾ ਸੀ ਉਸ ਰੁਕੇ ਉੱਲਿਆ ਫਿਰ ਹੌਣ ਹੁਣ ਸਿੱਤੂ ਨੂੰ ਥੜ ਲਿਆ ਇਹ ਚੀਜ਼ ਚੱਲੀ ਨਹੀਂ ਦਿੱਲੀ ਦੀ ਸਰਕਾਰ ਨੂੰ ਮੈਂ ਕਹਿੰਦਾ ਕਿ ਜੇ ਸਿੱਤੂ ਨੂੰ ਕੱਲ ਤੱਕ ਨਾ ਛੱਡਿਆ ਤਾ ਸਾਰੀ ਦੁਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੇ ਪ੍ਰਦਰਸ਼ਨ ਹੋਣਗੇ ਬੋਲੇ ਉਸਾਮਾਹ ਲੋਕਦਰ ਨੂੰ ਸਾਰਿਆਂ ਨੂੰ ਪਤਾ ਹੈ ਕੀ ਹੋਇਆ ਜਦੋਂ ਅਮਰਤਪਾਲ ਸਿੰਘ ਨੂੰ ਇਸ ਸਰਕਾਰ ਨੇ ਫੜਿਆ ਔਰ ਭੁਲਿਓ ਨਾ ਮੋਦੀ ਸਾਹਿਬ ਤੁਸੀਂ ਇੱਕ ਨਵੀਂ ਰਾਹਤ ਸ਼ੁਰੂ ਕੀਤੀ ਹੈ ਸਾਡੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਲੀਡਰ ਤੁਸੀਂ ਸ਼ਹੀਦ ਕਰਾਤੇ ਇਹ ਚੀਜ਼ ਸਿੱਖਾਂ ਨੇ ਸੈਣੀ ਨਹੀਂ ਤੇ ਬਹੁਤ ਸਾਰੇ ਲੋਕ ਇੱਥੇ ਆਉਂਦੇ ਆ ਕਿ ਆਪਣਾ ਲੋਹਾ ਜਮਾਈਏ ਪਰ ਸਾਨੂੰ ਬੰਦਾ ਉਹ ਚਾਹੀਦਾ ਜਿਹੜਾ ਸਿੱਖਾਂ ਦੀ ਗੱਲ ਪਾਰਲਮੈਂਟ ਦੇ ਵਿੱਚ ਕਰ ਸਕੇ ਜ਼ੋਰ ਦੇ ਨਾਲ ਕਰ ਸਕੇ ਔਰ ਹਿੰਦੂ ਕੋ ਉਪਰ ਨੂੰ ਦੱਸ ਸਕੇ ਕਿ ਕਿਹੜੇ ਕਿਹੜੇ ਬੰਦੇ ਨੱਜਰ ਨੂੰ ਹੋਰਾਨੋ ਰਿਪ ਦਮਨ ਸਿੰਘ ਮਲਕ ਨੂੰ ਸੁਖਦੋਲ ਸਿੰਘ ਨੂੰ ਅਫਤਾਰ ਸਿੰਘ ਖੰਡੇ ਨੂੰ ਪਰਮਨ ਪਰਮਜੀਤ ਸਿੰਘ ਪੰਜਵੜ ਨੂੰ ਰੋਡੇ ਨੂੰ ਹਰਿਆਣਾ ਦੇ ਵਿੱਚ ਦੀਪ ਸਿੰਘ ਤੋਂ ਨੂੰ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਾਰਿਆ ਤੇ ਸ਼ਹੀਦ ਕੀਤਾ ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ ਤੇ ਅਗਲਾ ਪ੍ਰੋਗਰਾਮ ਜੇ ਸਰਕਾਰ ਨੇ ਪਾਣੀ ਸਿੰਧੂ ਨੂੰ ਨਾ ਛੱਡਿਆ ਕੱਲ ਤੱਕ ਫੇਰ ਅਗਲਾ ਪ੍ਰੋਗਰਾਮ ਚੀਫ ਨਸਰ ਦੇ ਹਲਕੇ ਤੂਰੀ ਦੇ ਵਿੱਚ ਅਸੀਂ ਬੜਾ ਤਕੜਾ ਇਕੱਠ ਕਰਨਾ ਹੈ ਕੀ ਦੱਸਣਾ ਹੈ ਕਿ ਭਗਵਾਨ ਸੇ ਜਿੱਥੇ ਤੇਰੇ ਹਲਕੇ ਤੋਰੀ ਉੱਥੇ ਫੌਜਾਂ ਪਹੁੰਚ ਜਾਣੀਆਂ ਜੇ ਤੂੰ ਇਹਨੂੰ ਨਾ ਰਹਾ ਕੀਤਾ ਕੱਲ ਤੱਕ ਮੈਂ ਆਸ ਕਰਦਾ ਇਹ ਤੁਹਾਡਾ ਇੱਕ ਮਹੇਸ਼ ਕੁਮਾਰ ਲੋਟਾ ਕਾਂਗਰਸੀਏ ਉਸ ਦੇ ਉੱਤੇ ਵੀ ਇਹਨਾਂ ਨੂੰ ਖਿੱਚਣ ਦਾ ਦੋਸ਼ ਲਾਇਆ ਮੈਂ ਕਹਿਣ ਦਾ ਮਤਲਬ ਹੈ ਕੀ ਇਸ ਤਰ੍ਹਾਂ ਦੇ ਦੋਸ਼ਾਂ ਦੇ ਵਿੱਚ ਲੋਕਾਂ ਨੂੰ ਫੜਨਾ ਜ਼ਲੀਲ ਕਰਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸੋ ਜੇ ਕੱਲ ਤੱਕ ਨਾ ਛੱਡਿਆ ਫਿਰ ਮੈਂ ਆਪ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਧੂਰੀ ਪਹੁੰਚਣਾ 11 ਵਜੇ ਧੂਰੀ ਪਹੁੰਚ ਕੇ ਆਪਾਂ ਇਹੋ ਜਿਹਾ ਕੱਟ ਕਰਨਾ ਜਿਹੜਾ ਭਗਵੰਤ ਜੀ ਨੂੰ ਪਤਾ ਲੱਗ ਗਏ ਕਿ ਇਹ ਗਲਤ ਕੰਮ ਕਰ ਰਹੇ ਆ ਤੇ ਸਿੱਤੋਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਗ੍ਰਿਫਤਾਰ ਕਰਕੇ ਜਿਹਨਾਂ ਦੇ ਵਿੱਚ ਦਿੱਤਾ